ਦੋਸਤੋ, ਜੇ ਕੋਈ ਬੱਚਾ ਪੰਦਰਾਂ ਹਜ਼ਾਰ ਫੀਸ ਅਫੋਰਡ ਨਹੀਂ ਕਰ ਸਕਦਾ, ਅਠਾਰਾਂ ਹਜ਼ਾਰ ਫੀਸ ਅਫੋਰਡ ਨਹੀਂ ਕਰ ਸਕਦਾ ਤੇ ਪ੍ਰੋਫੈਸ਼ਨਲ ਕੋਚਿੰਗ ਅਫੋਰਡ ਨਹੀਂ ਕਰ ਸਕਦਾ, ਕੀ ਉਹ ਸਟੂਡੈਂਟ ਕਦੇ ਵੀ ਕੰਪੀਟੀਸ਼ਨ ਦੀ ਤਿਆਰੀ ਨਹੀਂ ਕਰੇਗਾ, ਆਪਣਾ ਫਿਊਚਰ ਸਿਕਿਉਰ ਨਹੀਂ ਕਰੇਗਾ? ਤਾਂ ਉਹ ਪੰਜਾਬ ਦੇ ਲੱਖਾਂ ਸਟੂਡੈਂਟਸ ਦੇ ਲਈ ਵਰਧਮਾਨ ਇੰਸਟੀਚਿਊਟ ਲੈ ਕੇ ਆ ਰਿਹਾ ਸਟੂਡੈਂਟ ਸੋਸ਼ਲ ਵੈਲਫੇਅਰ ਪ੍ਰੋਗਰਾਮ। ਅਸੀਂ ਇਹ ਪ੍ਰੋਗਰਾਮ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਡਿਫਰੈਂਟ ਵਿਜ਼ਨ, ਇੱਕ ਡਿਫਰੈਂਟ ਮੋਟੋ ਦੇ ਨਾਲ ਸਟਾਰਟ ਕੀਤਾ ਕਿ ਵਰਧਮਾਨ ਇੰਸਟੀਚਿਊਟ ਨੂੰ ਅਸੀਂ ਪੰਜਾਬੀਆਂ ਦਾ ਇੰਸਟੀਚਿਊਟ ਬਣਾਉਣਾ, ਪੰਜਾਬ ਦੇ ਹਰ ਇੱਕ ਸਟੂਡੈਂਟ ਨੂੰ ਇਹ ਲੱਗੇ ਕਿ ਇਹ ਇੰਸਟੀਚਿਊਟ ਸਾਡਾ ਆਪਣਾ ਇੰਸਟੀਚਿਊਟ ਹੈ। ਹਾਈਐਸਟ ਕੁਆਲਿਟੀ ਤੇ ਲੋਐਸਟ ਫੀਸ ਦੇ ਇਸ ਯੂਨੀਕ ਮਾਡਲ ਨੂੰ ਤੁਸੀਂ ਹਰ ਇੱਕ ਬੱਚੇ ਤੱਕ ਪਹੁੰਚਾਓ ਤਾਂ ਕਿ ਹਰ ਇੱਕ ਸਟੂਡੈਂਟ ਅੱਛੀ ਪ੍ਰੈਪਰੇਸ਼ਨ ਕਰ ਸਕੇ, ਪ੍ਰੋਫੈਸ਼ਨਲ ਕੋਚਿੰਗ ਨੂੰ ਅਫੋਰਡ ਕਰ ਸਕੇ ਤੇ ਆਪਣੇ ਫਿਊਚਰ ਨੂੰ ਸਿਕਿਉਰ ਕਰ ਸਕੇ। ਕਿਉਂਕਿ ਵਰਧਮਾਨ ਇੰਸਟੀਚਿਊਟ ਨੌਂ ਸਾਲ ਦੀ ਸਕਸੈਸ ਸਟੋਰੀ ਤੋਂ ਬਾਅਦ ਆਪਣੀ ਫੀਸ ਇਨਕਰੀਜ਼ ਕਰਨ ਦੀ ਬਜਾਏ ਆਪਣੀ ਫੀਸ ਰਿਡਿਊਸ ਕੀਤੀ ਹੈ। ਇੱਕ ਨਵਾਂ ਪ੍ਰੋਗਰਾਮ ਲਾਂਚ ਕੀਤਾ, ਸਟੂਡੈਂਟ ਸੋਸ਼ਲ ਵੈਲਫੇਅਰ ਪ੍ਰੋਗਰਾਮ, ਜਿਸ ਦੇ ਅੰਡਰ ਅਸੀਂ ਹਰ ਇੱਕ ਪੰਜਾਬ state competitive exam, P S TET, U G C NET, master cadre, E T T cadre, ਹਰ ਇੱਕ ਐਗਜ਼ਾਮ ਦੀ ਜਿਹੜੀ ਆਫਲਾਈਨ ਫੀਸ ਆ ਉਹ ਸਿਰਫ ਤਿੰਨ ਹਜ਼ਾਰ ਚਾਰਜ ਕਰ ਰਹੇ ਹਾਂ ਤੇ ਆਨਲਾਈਨ ਦੋ ਹਜ਼ਾਰ ਰੁਪਇਆ ਚਾਰਜ ਕਰ ਰਹੇ ਹਾਂ। ਦੋਸਤੋ, ਨੌਂ ਸਾਲ ਦੀ ਇਸ ਸਕਸੈਸ ਸਟੋਰੀ ਦੇ ਵਿੱਚ ਸਾਨੂੰ ਇੱਕੋ ਹੀ ਜਿਹੜੀ ਚੀਜ਼ ਫੀਲ ਹੋਈ ਹੈ, ਉਹ ਇਹ ਹੋਈ ਹੈ ਕਿ ਸਭ ਤੋਂ ਜ਼ਿਆਦਾ ਜਿਹੜੀ ਸੈਟੀਸਫੈਕਸ਼ਨ ਆ ਉਹ ਉਦੋਂ ਮਿਲਦੀ ਹੈ ਜਦੋਂ ਇੱਕ ਸਟੂਡੈਂਟ ਇੱਥੋਂ ਪੜ੍ਹ ਕੇ ਜਾਂਦਾ ਤੇ ਸਕਸੈਸਫੁਲ ਹੁੰਦਾ। ਤੇ ਇਸ ਸਟੂਡੈਂਟ ਸੋਸ਼ਲ ਵੈਲਫੇਅਰ ਪ੍ਰੋਗਰਾਮ ਨੂੰ ਹਰ ਇੱਕ ਘਰ ਤੱਕ ਪਹੁੰਚਾਓ ਤਾਂ ਕਿ ਹਰ ਇੱਕ ਨੀਡੀ ਸਟੂਡੈਂਟ ਆਪਣੇ ਆਪ ਨੂੰ ਪ੍ਰਿਪੇਅਰ ਕਰ ਸਕੇ ਤੇ ਸਿਕਿਉਰ ਕਰੇ। Thank you, thank you very much.